ਕੀ ਮਾਮਲਾ ਕੀ ਇਹਦਾ ਫਰੋਡ ਦਾ ਇਹ ਕਿੰਨਾ ਫਰੋਡ ਹੈ ਕੀ ਦਾ ਕਿੱਥੋਂ ਰਹਿਣਾ ਇਸ ਤਰ੍ਹਾਂ ਹੋਇਆ ਹੈ ਹਾਂ ਇੱਕ ਨਾ ਕੰਪਲੇਂਟ ਹਰਪਕਵਾਨ ਸਿੰਘ ਪੁੱਤਰ 인ਦਰਜੀਤ ਸਿੰਘ ਵੱਲੋਂ ਜਿਹੜੀ ਪਿੰਡ ਰਖਾਲਾ ਵੱਲੋਂ ਜਿਹੜੀ ਹੈਗੀ ਹੈ ਕੰਪਲੇਂਟ ਦਿੱਤੀ ਗਈ ਸੀ ਕਿ ਉਹਨਾਂ ਦੇ ਫਾਦਰ ਸਾਹਿਬ ਜਿਹੜੇ ਹੈਗੇ 인ਦਰਜੀਤ ਸਿੰਘ ਪੁੱਤਰ ਨਰੈਣ ਸਿੰਘ ਪਿੰਡ ਰਖਾਲਾ ਦੇ ਜਿਹੜੇ ਮੋਬਾਈਲ ਨੰਬਰ ਤੇ ਹੈਗਾ ਇੱਕ ਫਰੋਡ ਕਾਲ ਆਈ ਜਿਸ ਨੇ ਕਿਹਾ ਕਿ ਤੁਹਾਡਾ ਜਿਹੜਾ ਹੈਗਾ ਕੌਣ ਅਸੀਂ ਕੌਣ ਬਣੇਗਾ ਫਰੋਡ ਪਤੀ ਦੇ ਵਿੱਚੋਂ ਜਿਹੜੇ ਹੈਗੇ ਬੋਲ ਰਹੇ ਆ ਤੇ ਤੁਹਾਡੀ ਜਿਹੜੀ ਲਾਟਰੀ ਲੱਗੀ ਹੈ ਤੇ ਤੁਸੀਂ ਸਾਨੂੰ 20 ਰੁਪਏ ਜਿਹੜੇ Google Pay ਕਰੋ ਉਹਨਾਂ ਨੇ ਜਿਹੜੇ ਉਹਨਾਂ ਨੇ ਨੰਬਰ ਜਿਹੜਾ ਹੈਗਾ ਦਿੱਤਾ ਸੀਗਾ ਉਹਦੇ ਦੇ 20000 ਰੁਪਏ ਜਿਹੜਾ Google Pay ਕਰਤਾ। ਥੈਨ ਇਹ ਕਾਲਸ ਰਿਪੀਟ ਹੁੰਦੀਆਂ ਰਹੀਆਂ ਤੇ ਉਹਨਾਂ ਨੇ ਇੱਕ ਵਾਰ ਹੋਰ ਜਿਹੜਾ ਹੈਗਾ Google Pay ਪੇਮੈਂਟ ਕਰਤੀ। ਫਿਰ ਉਹਨਾਂ ਨੂੰ ਇੱਕ ਹੋਰ ਜਿਹੜੀ ਕਾਲ ਰਿਸੀਵ ਹੋਈ ਕਿ ਤੁਹਾਨੂੰ ਜਿਹੜਾ ਹੈਗਾ ਇਹਦੇ ਤੇ ਕੁਝ ਟੈਕਸ ਲੱਗਿਆ ਹੈ। ਤੇ ਜਦੋਂ ਉਹਨਾਂ ਨੇ ਫਿਰ ਉਹਦੀ ਪੇਮੈਂਟ ਕਰੀ ਉਹਦੇ 32 ਲੱਖ ਰੁਪਏ ਉਹਨਾਂ ਦੇ ਅਕਾਊਂਟ ਦੇ ਵਿੱਚ ਚਲਾ ਗਿਆ। ਇਦਾਂ ਕਰਕੇ ਵਾਰ-ਵਾਰ ਕਾਲਸ ਆਉਣ ਦੇ ਨਾਲ ਜਿਹੜਾ ਹੈਗਾ ਉਹਨਾਂ ਨੂੰ ਦਾ ਫੋਨ ਜਿਹੜਾ ਹੈਗਾ ਹੈਕ ਕਰ ਲਿਆ ਗਿਆ ਜਿਹਦੇ ਕਰਕੇ ਉਹਨਾਂ ਦੇ ਅਕਾਊਂਟ ਦੇ ਵਿੱਚੋਂ ਇੰਦਰਜੀਤ ਸਿੰਘ ਦੇ 1.5 ਕਰੋੜ ਪੈ ਜਿਹੜਾ ਹੈਗਾ ਉਹ ਟ੍ਰਾਂਜੈਕਸ਼ਨ ਹੋ ਗਈਆਂ ਤੇ 1.5 1.5 ਕਰੋੜ ਦਾ ਉਹਨਾਂ ਦੇ ਨਾਲ ਜਿਹੜਾ ਕਪਲਾਓ ਹੋ ਗਿਆ ਜੀ ਕੀ ਕੰਮ ਕੀ ਕਰਦੇ ਹੋ? ਅ ਇਹਨਾਂ ਦਾ ਜਿਹੜਾ ਹੈਗਾ ਆਪਦਾ ਬਿਜ਼ਨਸ ਹੈਗਾ ਜੀ। ਕੋਈ ਨੰਬਰ ਵੀ ਕੋਈ ਦੱਸੇ ਜਿਸ ਨਾਲ ਜਿਹਨੇ ਜਿੱਦੇ ਤੇ ਗੂਗਲ ਪੇ ਵਗੈਰਾ ਕੀਤਾ ਉਸ ਤਰ੍ਹਾਂ ਹਾਂਜੀ ਉਹ ਉਹਨਾਂ ਨੇ ਜਿਹੜੇ ਨੰਬਰ ਪ੍ਰੋਵਾਈਡ ਕਰਵਾਏ ਸੀਗੇ ਜਿਹਦੇ ਸਬੰਧੀ ਜਿਹੜਾ ਹੈਗਾ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਕਨਸਰਨ ਜਿਹੜੇ ਹੈਗੇ ਨੇ ਆ ਟੈਕਨੀਕਲ ਸੈਲ ਵਗੈਰਾ ਨੂੰ ਲਿਖ ਕੇ ਭੇਜਿਆ ਗਿਆ ਜਿੱਦੇ ਜਲਦੀ ਪਤਾ ਲਗਾ ਕੇ ਦੋਸ਼ੀਆਂ ਦੀ ਜਿਹੜੀ ਪਾਲ ਕਰ ਲਈ ਚਾਹੁੰਦੇ ਕਿੰਨੇ ਬੰਦੇ ਖਲਾਫ ਮਮਤਾ ਜੀ ਬੀਤਾ ਕੋਈ ਔਰ ਪਛਾਤੇ ਵਿਅਕਤੀਆਂ ਦੇ ਖਲਾਫ ਜਿਹੜਾ ਹੈਗਾ ਮੁਕਦਮਾ ਦਰਜ ਕੀਤਾ ਗਿਆ ਹੈਗਾ ਤੇ ਜਲਦੀ ਜਿਹੜੀ ਹੈਗੀ ਹੈ ਇਹ ਖਾਤਿਆਂ ਤੇ ਇਹ ਨੰਬਰਾਂ ਦਾ ਪਤਾ ਲਗਾ ਕੇ ਅੱਗੇ ਜਿਹੜੀ ਕੀ ਹੈ ਕੁੱਸ਼ੀਆਂ ਗ੍ਰਿਫਤਾਰ ਕੀਤਾ ਜਾਊਗਾ